ਦੁਨੀਆ ਦੇ ਵਿੱਚ ਪੰਜਾਬ ਦਾ ਨਾਂ ਸਭ ਤੋਂ ਉੱਪਰ ਆਉਂਦਾ, ਚਾਹੇ ਉਹ ਕੋਈ ਵੀ ਕੰਮ ਹੋਵੇ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਅ, ਕੁਰਬਾਨੀਆਂ ਦਿੱਤੀਆਂ। ਹਰ ਸਾਲ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਪੰਜਾਬ ਦੀਆਂ ਝਾਕੀਆਂ ਅ, ਦਿੱਲੀ ਦੇ ਮੈਦਾਨ 'ਚ ਦਿਖਾਈਆਂ ਜਾਂਦੀਆਂ, ਪਰ ਕੁਝ ਕਾਰਨਾਂ ਕਰਕੇ ਇਸ ਵਾਰ ਜਿਹੜੀਆਂ ਝਾਕੀਆਂ ਨਹੀਂ ਦਿਖਾਈਆਂ ਗਈਆਂ। ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਪ੍ਰਣ ਕੀਤਾ ਕਿ ਇਹ ਝਾਕੀਆਂ ਹੁਣ ਜਿਹੜੀਆਂ ਪਿੰਡ-ਪਿੰਡ ਅ, ਜਾਣਗੀਆਂ ਔਰ ਲੋਕਾਂ ਨੂੰ ਦੱਸਣਗੀਆਂ ਕਿ ਪੰਜਾਬ ਦਾ ਕੀ ਵਿਰਸਾ ਹੈਗਾ। ਸੋ ਅੱਜ ਮੋਗਾ ਦੇ ਵਿੱਚ ਇਹ ਝਾਕੀਆਂ ਪਹੁੰਚੀਆਂ ਨੇ। ਪਹਿਲੀ ਝਾਕੀ ਜਿਹੜੀ ਹੈਗੀ ਹੈ, ਇਹ ਦਰਸਾਉਂਦੀ ਹੈਗੀ ਹੈ ਕਿ ਕਿਸ ਤਰੀਕੇ ਨਾਲ ਸਾਡੇ ਦੇਸ਼ ਨੂੰ ਇਹਨਾਂ ਯੋਧਾਵਾਂ ਨੇ, ਇਹਨਾਂ ਸੁਤੰਤਰਤਾ ਸੰਗਰਾਮੀਆਂ ਨੇ, ਇਹਨਾਂ ਸ਼ਹੀਦਾਂ ਨੇ ਜਿਹੜਾ ਹੈਗਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਜਿਹੜਾ ਹੈਗਾ ਯੋਗਦਾਨ ਪਾਇਆ ਹੈ। ਦੂਜੇ ਪਾਸੇ ਜਿਹੜੀ ਦੂਜੀ ਝਾਕੀ ਹੈਗੀ ਹੈ ਪੰਜਾਬ ਦੀ, ਉਹ ਦਰਸਾਉਂਦੀ ਹੈਗੀ ਹੈ ਕਿ ਕਿਸ ਤਰੀਕੇ ਦੇ ਨਾਲ ਨਾਰੀ ਸ਼ਕਤੀ ਜਿਹੜੀ ਹੈਗੀ ਹੈ ਇਸ ਵੇਲੇ ਅ, ਕਿੱਥੇ ਵੱਧ ਰਹੀ ਹੈ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਤਰੱਕੀ ਹੁਣ ਇਸ ਵੇਲੇ ਅ, ਸਭ ਤੋਂ ਵੱਧ ਅ, ਜਿਹੜੀ ਹੈਗੀ ਆ ਜ਼ੋਰ ਦਿੱਤਾ ਜਾ ਰਿਹਾ ਹੈਗਾ, ਸਕੂਲਾਂ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਹੈਗਾ, ਅ, ਸਿਹਤ ਸਹੂਲਤਾਂ ਨੂੰ ਲੈ ਕੇ ਜ਼ੋਰ ਦਿੱਤਾ ਜਾ ਰਿਹਾ। ਸੋ ਤਸਵੀਰਾਂ ਦੇ ਵਿੱਚ ਜਿਹੜੀ ਝਾਕੀ ਦਿਖਾ ਰਹੀ ਹੈਗੀ ਆ, ਉਹ ਦਿਖਾ ਰਹੀ ਹੈਗੀ ਹੈ ਕਿ ਕਿਸ ਤਰੀਕੇ ਦੇ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਮਾਡਲ ਸਕੂਲ ਜਿਹੜੇ ਹੈਗੇ ਨੇ ਬਣ ਰਹੇ ਨੇ। ਔਰ ਉਸ ਤੋਂ ਬਾਅਦ ਤੀਸਰੀ ਝਾਕੀ ਦੀ ਜੇ ਮੈਂ ਗੱਲ ਕਰਾਂ ਤੇ ਤੀਜੀ ਝਾਕੀ ਜਿਹੜੀ ਇਸ ਵੇਲੇ ਇਹ ਦਰਸਾ ਰਹੀ ਹੈਗੀ ਹੈ ਕਿ ਸਾਡਾ ਜਿਹੜਾ ਪੰਜਾਬੀ ਵਿਰਸਾ ਹੈਗਾ, ਅ, ਅਮੀਰ ਵਿਰਸਾ, ਜਿਹੜਾ ਪੰਜਾਬ ਦਾ ਅਮੀਰ ਵਿਰਸਾ ਹੈਗਾ, ਕਿਸ ਤਰੀਕੇ ਦੇ ਨਾਲ ਇਸ ਵੇਲੇ ਪੰਜਾਬ ਜਿਹੜਾ ਹੈਗਾ ਤਰੱਕੀ ਕਰ ਰਿਹਾ ਹੈਗਾ। ਚਾਹੇ ਆਪਾਂ ਉਹ ਗੱਲ ਕਰੀਏ ਸਿੱਖਿਆ ਦੀ ਗੱਲ ਕਰੀਏ, ਚਾਹੇ ਸਿਹਤ ਸਹੂਲਤਾਂ ਦੀ ਗੱਲ ਕਰੀਏ, ਚਾਹੇ ਰੋਜ਼ਗਾਰ ਦੀ ਗੱਲ ਕਰੀਏ, ਚਾਹੇ ਇੰਡਸਟਰੀ ਦੀ ਗੱਲ ਕਰੀਏ, ਤਾਂ ਪੰਜਾਬ ਜਿਹੜਾ ਹੈਗਾ ਇਸ ਵੇਲੇ ਦੇਸ਼ ਦੇ ਵਿੱਚ ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹੜਾ ਬਣ ਕੇ ਉੱਭਰਿਆ ਹੈਗਾ। ਕੁਝ ਲੋਕ ਇੱਥੇ ਆਏ ਨੇ, ਮੋਗਾ ਦੇ ਵਿੱਚ ਅ, ਖੜੇ ਨੇ, ਝਾਕੀਆਂ ਦੇਖਣ ਵਾਸਤੇ ਪਹੁੰਚੇ ਹੋਏ ਨੇ। ਔਰ ਇਹ ਝਾਕੀਆਂ ਜਿਹੜੀ ਹੈਗੀ ਆ ਅੱਜ ਮੋਗਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅ, ਜਾਣਗੀਆਂ ਔਰ ਉੱਥੇ ਇਹਨਾਂ ਦੇ ਬਾਰੇ ਜਿਹੜੀ ਹੈਗੀ ਹੈ ਜਾਣਕਾਰੀ ਵੀ ਦਿੱਤੀ ਜਾਊਗੀ। ਸੋ ਅੱਗੇ ਗੱਲ ਵੀ ਕਰਾਂਗੇ ਲੋਕਾਂ ਦੇ ਨਾਲ, ਅ, ਕੀ ਉਹਨਾਂ ਦਾ ਕਹਿਣਾ ਹੈਗਾ ਇਹਨਾਂ ਝਾਕੀਆਂ ਨੂੰ ਲੈ ਕੇ। ਸੋ ਮੋਗਾ ਮੰਡੀ ਦੇ ਵਿੱਚ ਖੜੇ ਹੈਗੇ ਆ, ਇੱਥੋਂ ਝਾਕੀਆਂ ਦੀ ਰਵਾਨਗੀ ਜਿਹੜੀ ਹੈਗੀ ਆ ਹੋ ਰਹੀ ਹੈ ਔਰ ਇਹ ਝਾਕੀਆਂ ਅੱਜ ਮੋਗਾ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੀਆਂ। ਅ, ਰਾਤ ਨੂੰ ਇਹਨਾਂ ਝਾਕੀਆਂ ਦਾ ਜਿਹੜਾ ਸਟੇ ਹੋਏਗਾ ਬਿਲਾਸਪੁਰ ਦੇ ਵਿੱਚ ਹੋਏਗਾ ਤੇ ਕੱਲ ਨੂੰ ਫਿਰ ਜਿਹੜਾ ਹੈਗਾ ਬਾਕੀ ਦੇ ਜਿਹੜੇ ਪਿੰਡ ਹੈਗੇ ਨੇ ਮੋਗਾ ਜ਼ਿਲ੍ਹਾ ਦੇ, ਉਹ ਜਿਹੜੇ ਹੈਗੇ ਨੇ ਕਵਰ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਕੱਲ ਸ਼ਾਮ ਨੂੰ ਫਿਰੋਜ਼ਪੁਰ ਲਈ ਜਿਹੜੀਆਂ ਰਵਾਨਾ ਹੋਣਗੀਆਂ। ਭਾਜੀ, ਅ, ਮੋਗਾ ਪਹੁੰਚੀਆਂ ਨੇ ਝਾਕੀਆਂ, ਕੀ ਕਹੋਗੇ?
ਅਸੀਂ ਬਹੁਤ ਸਵਾਗਤ ਕਰਦੇ ਹਾਂ ਜੀ ਇਹਨਾਂ ਦਾ, ਝਾਕੀਆਂ ਦਾ। ਇਹ ਸਾਡੇ ਸ਼ਹੀਦਾਂ ਨੂੰ, ਵਿਰਸੇ ਨੂੰ, ਸਿੱਖ ਸਮੁਦਾਇ ਨੂੰ ਦਰਸਾਉਂਦੀਆਂ ਸਾਰੀਆਂ ਝਾਕੀਆਂ ਬਹੁਤ ਵਧੀਆ ਜੀ। ਇਹ ਸਾਡੇ ਸੱਭਿਆਚਾਰ ਨੂੰ ਸਾਰਾ ਕੁਝ ਬਹੁਤ ਵਧੀਆ ਦਿਖਾ ਰਹੇ ਆ।
ਕਿਸ ਤਰ੍ਹਾਂ ਦਾ ਲੱਗਦਾ ਜੀ ਸਰਕਾਰ ਦਾ ਉਪਰਾਲਾ ਜਿਹੜਾ ਹੈਗਾ?
ਬਹੁਤ ਵਧੀਆ ਉਪਰਾਲਾ ਜੀ। ਇਹ ਛੱਬੀ ਜਨਵਰੀ ਤੇ ਵਿਖਾਉਣੀਆਂ ਚਾਹੀਦੀਆਂ ਸੀਗੀਆਂ, ਉਹਨਾਂ ਨੇ ਨਹੀਂ ਵਿਖਾਈਆਂ, ਪਤਾ ਨਹੀਂ ਕੀ ਕਾਰਨ ਹੈਗੇ ਆ। ਬਹੁਤ ਚੰਗੀ ਚੀਜ਼ ਸੀਗੀ ਇਹ, ਛੱਬੀ ਜਨਵਰੀ ਤੇ ਦਿਖਾਉਂਦੇ, ਲੋਕਾਂ ਨੂੰ ਪਤਾ ਲੱਗਦਾ ਪੰਜਾਬ ਦਾ ਕੀ ਵਿਰਸਾ ਹੈ, ਕੀ ਸ਼ਹੀਦ ਹੈ, ਸਾਰਾ ਕੁਝ।
ਅ, ਬਹੁਤ ਹੀ ਸ਼ਲਾਘਾ ਵੀ ਲੋਕ ਕਰ ਰਹੇ ਨੇ। ਹੋਰ ਵੀ ਲੋਕ ਇੱਥੇ ਖੜੇ ਨੇ, ਗੱਲ ਕਰਦੇ ਉਹਦੇ ਨਾਲ। ਭਾਜੀ, ਇਹ ਝਾਕੀਆਂ ਪਹੁੰਚੀਆਂ ਮੋਗੇ, ਕੀ ਕਹੋਗੇ, ਤੁਹਾਨੂੰ ਕਿੱਦਾਂ ਲੱਗਦੀਆਂ ਹੈਗੀਆਂ?
ਸਾਨੂੰ ਬਹੁਤ ਵਧੀਆ ਲੱਗਦਾ ਜੀ।
ਕੀ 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 ਇੱਥੋਂ ਪਤਾ ਲੱਗਦਾ?
ਬਹੁਤ ਵਧੀਆ, ਪੁਰਾਣਾ ਵਿਰਸਾ ਵਿਖਾਉਂਦੇ ਪਏ ਆ, ਬਹੁਤ ਵਧੀਆ ਲੱਗਦਾ ਵਾ। ਚੰਗਾ ਸਭ ਦੀ ਯਾਦਗਾਰੀ ਆਉਂਦੀ ਆਉਣੀ ਚਾਹੀਦੀ ਹੈ ਜੀ, ਪੰਜਾਬ ਕਿਵੇਂ ਸੀਗਾ ਪਹਿਲਾਂ।
ਪੰਜਾਬ ਦੀ ਯਾਦਗਾਰ ਜਿਹੜੀ ਹੈਗੀ ਉਹ ਦਿਖਾਈ ਜਾ ਰਹੀ ਹੈ।
ਹਾਂ, ਉਹ ਦਿਖਾਈ ਦਾ ਜਾ ਰਹੀ ਹੈ, ਬਹੁਤ ਵਧੀਆ ਲੱਗਦਾ ਜੀ, ਇਹ। ਸਾਰੀ ਪਬਲਿਕ ਨੂੰ ਵਧੀਆ ਲੱਗਦਾ ਜੀ।
ਅ, ਭਾਜੀ, ਤੁਸੀਂ ਵੀ ਪਹੁੰਚੇ ਹੋ ਝਾਕੀਆਂ ਦੇਖਣ ਵਾਸਤੇ, ਤੇ ਜੇ ਆਪਾਂ ਗੱਲ ਕਰੀਏ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਇਹ ਬਹੁਤ ਵਧੀਆ ਜੀ। ਸਾਨੂੰ ਸਾਡੀ ਜਿਹੜੀ ਪੁਰਾਣੇ ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਇਆ, ਉਹਨਾਂ ਦੀਆਂ ਤਸਵੀਰਾਂ ਝਾਕੀਆਂ ਦੇਖ ਕੇ ਸਾਨੂੰ ਅੱਜ ਵੀ ਤਾਜ਼ਾ ਉਹਨਾਂ ਦੇ ਨਾਲ ਖੜਨ ਦਾ ਮੌਕਾ ਮਿਲਿਆ ਵੀ ਅਸੀਂ ਸਾਡੀ ਵਿਰਾਸਤ ਕੀ ਹੈ। ਸਰਕਾਰ ਨੇ ਸਾਨੂੰ ਪੁਰਾਣੀ ਵਿਰਾਸਤ ਹੈ ਜਿਹੜੀ ਯਾਦ ਕਰਾਈ ਹੈ ਵੀ ਸਾਨੂੰ ਉਹਦੇ ਨਾਲ ਪ- ਫੇਰ ਵੀ ਜੁੜਨਾ ਚਾਹੀਦਾ। ਸਾਡਾ ਅਸਲੀ ਪੰਜਾਬ ਦਿਖਾਇਆ ਇਹ ਝਾਕੀਆਂ ਦੇ ਵਿੱਚ।
ਇਹਨਾਂ ਝਾਕੀਆਂ ਦੇ ਵਿੱਚ ਜਿਹੜਾ ਹੈਗਾ ਅਸਲੀ ਪੰਜਾਬ ਨੂੰ ਜਿਹੜਾ ਹੈਗਾ ਉਹ ਦਿਖਾਇਆ ਗਿਆ ਹੈ। ਹੋਰ ਵੀ ਗੱਲ ਕਰਾਂਗੇ ਲੋਕਾਂ ਦੇ ਨਾਲ। ਲੋਕਾਂ ਦੇ ਨਾਲ ਗੱਲ ਕੀਤੀ ਇਹਨਾਂ ਝਾਕੀਆਂ ਬਾਰੇ, ਤਾਂ ਇਹ ਝਾਕੀਆਂ ਦੇ ਵਿੱਚ ਜਿਹੜੀ ਚੀਜ਼ ਦਰਸਾਈ ਜਾ ਰਹੀ ਸੀਗੀ ਸਭ ਤੋਂ ਜਿਹੜੀ ਹੈ ਕਿ ਪੰਜਾਬ ਸਰਕਾਰ ਵੱਲੋਂ ਤਿੰਨ ਮੁੱਖ ਜਿਹੜੇ ਹੈਗੇ ਉਦੇਸ਼ ਰੱਖੇ ਗਏ ਸੀਗੇ, ਸਿੱਖਿਆ, ਸਿਹਤ ਤੇ ਰੋਜ਼ਗਾਰ। ਪੰਜਾਬ ਨੂੰ ਜਿਹੜਾ ਹੈਗਾ ਉਹਨਾਂ ਸ਼ਹੀਦਾਂ ਨੂੰ ਅੱਜ ਯਾਦ ਕਰ ਰਿਹਾ ਪੰਜਾਬ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਅੱਜ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਔਰ ਅਸੀਂ ਖੁੱਲ੍ਹੀ ਹਵਾ ਵਿੱਚ ਘੁੰਮ ਰਹੇ ਹਾਂ। ਅੱਜ ਝਾਕੀਆਂ ਮੋਗਾ ਤੋਂ ਰਵਾਨਾ ਹੋ ਰਹੀਆਂ ਨੇ। ਮੈਂ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ ਕਿ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਇੱਕ ਬੱਚੇ ਨੂੰ ਜਿਹੜਾ ਹੈਗਾ ਪੰਜਾਬ ਦੇ ਵਿਰਸੇ ਬਾਰੇ ਜਾਣੂ ਕਰਾਇਆ ਜਾਵੇ।
ਜੀ। ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਅ, ਛੱਬੀ ਜਨਵਰੀ ਤੇ ਕੇਂਦਰ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਜੋ ਵਿਤਕਰਾ ਪੰਜਾਬ ਦੇ ਪ੍ਰਤੀ ਦਿਖਾਇਆ, ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਪੰਜਾਬ ਦੀਆਂ ਝਾਕੀਆਂ ਨੂੰ ਅ, ਛੱਬੀ ਜਨਵਰੀ ਦੇ ਵਿੱਚ ਬਾਹਰ ਕਰਨ ਦੇ ਨਾਲ ਅ, ਸਾਡੇ ਵਿਰਸੇ ਨੂੰ ਤਾਂ ਕੋਈ ਠੇਸ ਨਹੀਂ ਪਹੁੰਚੀ, ਕਿਉਂਕਿ ਸਾਡੇ ਪੰਜਾਬ ਦਾ ਜਿਹੜਾ ਵਿਰਸਾ ਹੈ ਬਹੁਤ ਹੀ ਅ, ਸ਼ਾਨਦਾਰ ਹੈ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਇਹ ਅ, ਫੈਸਲਾ ਲਿੱਤਾ ਗਿਆ, ਬਹੁਤ ਹੀ ਸ਼ਲਾਘਾਯੋਗ ਹੈ ਕਿ ਸਾਡੇ ਪੰਜਾਬ ਦੇ ਵਿਰਸੇ ਨੂੰ ਸਾਡੇ ਪੰਜਾਬੀ ਜਿਹੜੇ ਇੱਕ ਇੱਕ ਸ਼ਹਿਰ ਦੇ ਵਿੱਚ ਇੱਕ ਇੱਕ ਅਸੀਂ ਆਪਣੀ ਗਲੀ ਮੁਹੱਲੇ ਆਪਣੇ ਬੱਚਿਆਂ ਨੂੰ ਜਾਣੂ ਕਰਵਾਵਾਂਗੇ। ਇਹ ਜਿਹੜੀਆਂ ਝਾਕੀਆਂ ਨੇ ਸਾਡੇ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀਆਂ ਨੇ, ਸਾ- ਸਾਡੇ ਸ਼ਹੀਦਾਂ ਨੂੰ ਜਿਹੜਾ ਸਨਮਾਨ ਬਖਸ਼ਿਆ ਗਿਆ, ਸਾਡੇ ਬੱਚੇ ਸਾਡੇ ਸ਼ਹੀਦਾਂ ਦੇ ਬਾਰੇ ਜਾਣੂ ਹੋਣਗੇ। ਔਰ ਸਾਡੀਆਂ ਭੈਣਾਂ ਜੋ ਫੁਲਕਾਰੀ, ਸਾਡੀ ਜੋ ਮੇਨ ਸਾਡੇ ਪੰਜਾਬ ਦੀ ਵਿਰਾਸਤ ਹੈ, ਸਾਡੀਆਂ ਫੁਲਕਾਰੀਆਂ, ਕਢਾਈ, ਉਹ ਦਰਸਾਇਆ ਗਿਆ। ਔਰ ਸਾਡੀ ਮਾਈ ਭਾਗੋ, ਜਿਨ੍ਹਾਂ ਨੇ ਜੇ ਅ, ਜੰਗ ਦੇ ਵਿੱਚ ਜਿਨ੍ਹਾਂ ਨੇ ਲੜਾਈਆਂ ਲੜੀਆਂ ਆਪਣੀ ਧਰਮ ਦੇ ਖਾਤਰ, ਆਪਣੇ ਦੇਸ਼ ਦੇ ਖਾਤਰ, ਆਪਣੀ ਕੌਮ ਦੇ ਖਾਤਰ, ਔਰ ਸਾਡੇ ਸ਼ਹੀਦ ਸਰਦਾਰ ਸੁਖਦੇਵ ਸਿੰਘ ਜੀ, ਭਗਤ ਸਿੰਘ ਜੀ ਔਰ ਲਾਲਾ ਲਜ ਲਾਜਪਤ ਰਾਏ ਜੀ, ਸੋ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਸਨਮਾਨ। ਔਰ ਸਾਡੇ ਪੰਜਾਬ ਵਾਸੀਆਂ ਦੇ ਲਈ, ਸਾਡੇ ਬੱਚਿਆਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ। ਪਰ ਉੱਥੇ ਹੀ ਅਸੀਂ ਅ, ਬਹੁਤ ਹੀ ਨਿੰਦਾ ਕਰਦੇ ਹਾਂ ਬੀਜੇਪੀ ਸਰਕਾਰ ਦੀ ਕਿ ਸਾਡੇ ਪੰਜਾਬ ਨੂੰ ਜੋ ਉਹਨਾਂ ਨੇ ਅ, ਇਹ ਮਾਣ ਨਹੀਂ ਬਖਸ਼ਿਆ, ਬਟ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ।
ਅ, ਬਿਲਕੁਲ ਜੀ, ਇਹ ਝਾਕੀਆਂ ਉਹ ਝਾਕੀਆਂ ਨੇ ਜਿਹੜੀਆਂ ਕਿ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਪਰੇਡ ਦੇ ਵਿੱਚ ਸ਼ਾਮਲ ਹੋਣੀਆਂ ਸੀਗੀਆਂ ਔਰ ਹੋ ਸਕਦਾ ਕਿ ਉਸ ਵੇਲੇ ਜਿਹੜਾ ਹੈਗਾ ਬਹੁਤ ਸਾਰੇ ਲੋਕ ਜਿਹੜੇ ਕਿ ਅ, ਵਾਂਝੇ ਰਹਿ ਜਾਂਦੇ, ਪਰ ਅੱਜ ਪੰਜਾਬ ਦਾ ਬੱਚਾ ਬੱਚਾ ਜਿਹੜਾ ਹੈਗਾ ਇਹਨਾਂ ਝਾਕੀਆਂ ਨੂੰ ਦੇਖ ਰਿਹਾ। ਪੰਜਾਬ ਦਾ ਬੱਚਾ ਬੱਚਾ ਇਹਨਾਂ ਝਾਕੀਆਂ ਨੂੰ ਅੱਜ ਦੇਖ ਰਿਹਾ ਜੀ।
ਬਿਲਕੁਲ ਜੀ, ਕਿਉਂਕਿ ਮਾਨ ਸਰਕਾਰ ਜੋੜ ਕੇ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਉਪਰਾਲਾ ਤੇ ਸੋਹਣਾ ਉਪਰਾਲਾ ਵਾ, ਤੇ ਜਿਹੜਾ ਕਿ ਕਿਉਂਕਿ ਅੱਜ ਜਿਹੜਾ ਇੱਕ ਨੌਜਵਾਨ ਪੀੜ੍ਹੀ ਆ, ਚਾਹੇ ਕੋਈ ਭੈਣ ਆ ਸਾਡੀ, ਚਾਹੇ ਕੋਈ ਬੱਚਾ, ਕਿਉਂਕਿ ਆਪਣੇ ਵਿਰਸੇ ਤੋਂ ਪਿਛੜ ਗਏ ਆ। ਮੈਂ ਬਹੁਤ ਸ਼ਲਾਘਾ ਕਰਦਾ ਕਿ ਜਿਹੜੀਆਂ ਇਹ ਝਾਕੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਦਿਖਾਈਆਂ ਜਾਣਗੀਆਂ, ਬਹੁਤ ਵੱਡਾ ਉਪਰਾਲਾ ਵਾ, ਬਹੁਤ ਹੀ ਸ਼ਲਾਘਾਯੋਗ ਕਦਮ ਆ।
ਸ਼ਲਾਘਾਯੋਗ ਕਦਮ ਹੈ। ਸਰ ਮੇਰੇ ਨਾਲ ਖੜੇ ਨੇ ਕਿਉਂਕਿ ਇਹਨਾਂ ਦੀ ਅਗਵਾਈ ਦੇ ਵਿੱਚ ਸਾਰਿਆ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਮੋਗਾ ਜ਼ਿਲ੍ਹੇ ਦਾ। ਜੇ ਆਪਾਂ ਟੂਰ ਦੀ ਗੱਲ ਕਰੀਏ, ਮੋਗਾ ਜ਼ਿਲ੍ਹੇ ਦੇ ਕਿਹੜੇ ਕਿਹੜੇ ਪਿੰਡ ਕਵਰ ਕਰ ਰਹੇ ਨੇ ਔਰ ਅ, ਇਸ ਤੋਂ ਬਾਅਦ ਕੀ ਪਲੈਨਿੰਗ ਹੋਏਗੀ ਜੀ?
ਜੀ, ਅਸੀਂ ਕੱਲ੍ਹ ਉੱਥੋਂ ਸੁਲਤਾਨਪੁਰ ਲੋਧੀ ਤੋਂ ਲੈ ਲੈ ਕੇ ਆਏ ਸੀ। ਕੱਲ੍ਹ ਅਸੀਂ ਇੱਥੋਂ ਵਾਇਆ ਕੋਟੀ ਸ਼ੇਖਿਆ, ਧਰਮਕੋਟ ਅਤੇ ਜਲਾਲਾਬਾਦ ਅਤੇ ਅਸੀਂ ਮੋਗੇ ਤੋਂ ਹੁੰਦੇ ਇੱਥੇ ਦਾਣਾ ਮੰਡੀ ਆਏ ਹਾਂ। ਅੱਜ ਇੱਥੋਂ ਰਵਾਨਾ ਮਾਨਯੋਗ ਐਮ ਐਲ ਏ ਸਾਹਿਬ ਨੇ, ਮੈਡਮ ਨੇ ਕੀਤਾ ਹੈ। ਅੱਜ ਇੱਥੋਂ ਹੁੰਦੇ ਹੋਏ ਇਹ ਜਾਣਗੇ ਜੀ ਇਹ, ਹਿੰਮਤਪੁਰਾ, ਆਪਣਾ ਦੂਜਾ ਉਸ ਤੋਂ ਬਾਅਦ ਬਿਲਾਸਪੁਰ, ਉੱਥੇ ਸਟੇ ਹੋਏਗਾ ਰਾਤ ਦਾ। ਫਿਰ ਕੱਲ੍ਹ ਫਿਰ ਕੱਲ੍ਹ ਉੱਥੋਂ ਬਿਲਾਸਪੁਰ ਤੋਂ ਚਲੇਂਗੇ ਨਿਹਾਲ ਸਿੰਘ ਵਾਲਾ, ਉਸ ਤੋਂ ਬਾਅਦ ਇਹ ਬਿਲਾਸਪੁਰ ਵੱਲ ਹੁੰਦੇ ਹੋਏ ਇਹ ਮਾਲੇ ਵਗੈਰਾ ਉਸ ਸਾਈਡ ਕਵਰ ਕਰਦੇ ਉੱਥੇ ਰੋਕ ਦਾਂਗੇ। ਪਰਸੋਂ ਉੱਥੋਂ ਗਿਆਰਾਂ ਵਜੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਇਹ ਝਾਕੀਆਂ ਅੱਗੇ ਲੈ ਲਿਜਾਈਆਂ ਜਾਣਗੀਆਂ।
ਅ, ਸੋ ਜੀ, ਦੋ ਦਿਨ ਮੋਗੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਝਾਕੀਆਂ ਜਿਹੜੀਆਂ ਹੈਗੀਆਂ ਇਹ ਜਾਣਗੀਆਂ। ਇਹ ਝਾਕੀਆਂ ਉਹ ਚੀਜ਼ਾਂ ਦਰਸਾਉਂਦੀਆਂ ਨੇ, ਉਹਨਾਂ ਨੌਜਵਾਨਾਂ ਨੂੰ ਪ੍ਰੇਰਿਤ ਕਰਦੀਆਂ ਨੇ ਜਿਨ੍ਹਾਂ ਨੇ ਸ਼ਾਇਦ ਉਹ ਦਿਨ ਨਾ ਦੇਖੇ ਹੋਣ, ਪਰ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਵਿਪਨ ਓਕਾਰਾ, ਮੋਗਾ।